ਚੱਲ ਯਾਰ, ਤਵੇ ਉਹਨੇ ਖੜੇ ਠੀਕ ਠਾਕ ਹੀ ਲਾ ਗਿਆ ਵਾ ਹੈ। ਕਿਹੜੇ ਸਸਤੇ ਬਣਦੇ ਆ ਹੈਂ।
ਡੈਡੀ, ਕੀ ਕਰੀ ਜਾਂਦੇ ਹੋ? ਦੇ ਗਿਆ ਵਾ?
ਆ ਫੜਾ ਗਿਆ ਵਾ।
ਅੱਛਾ, ਠੀਕ ਵਾ।
ਆਹੋ, ਮੈਂ ਨਹੀਂ ਠੀਕ ਆ, ਮੈਂ ਫਿਰ ਤੁਰ ਕੇ ਵੇਖ ਲਿਆ ਵਾ।
ਆ ਵੋਣੀ ਉਹਦੀ ਅੱਗੇ ਇਦਾਂ ਦੀ ਆ।
ਉਹੋ ਤੇ ਗੱਲ ਆ, ਮੁੜ ਕੇ ਮੈਂ ਮਾੜੀ ਜਿਹੀ ਵੀ ਵਿਲਡ ਵੁਲਡ ਉਖੜ ਜੇ ਨਾ ਤੇ ਲੋਕੀ 20 ਰੁਪਈਆਂ ਬਦਲੇ ਕਰਕੇ ਅਗਲੀ ਚੀਜ਼ ਘਰ ਲਾ ਜਾਂਦੇ ਆ।
ਆਹੋ। ਡੈਡੀ, ਇੱਧਰ ਆਓ, ਗੱਲ ਸੁਣੋ ਮੇਰੀ।
ਕੀ ਗੱਲ ਹੋ ਗਈ ਆ?
ਅੱਜ ਆਈ ਸੀ ਪ੍ਰਭ ਆਂਟੀ।
ਆਹੋ, ਤੇ ਕੀ ਆਂਦੀ ਸੀ ਉਹ?
ਉਹ ਕਹਿਣਾ ਕੂਹਣਾ ਕੀ ਆ, ਉਹ ਦਲਜੀਤ ਨੂੰ ਦੇਣ ਡਈ ਚੁੱਕਣਾ।
ਹੈਂ? ਅੱਛਾ।
ਮੇਰੇ ਕੰਨੀ ਥੋੜੀ ਜਿਹੀ ਗੱਲ ਤੇ ਪਈ, ਪਰ ਉਹਨਾਂ ਮੇਰੇ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੱਤਾ।
ਹੈਂ?
ਮੈਂ ਤਾਂ ਲੱਗਾ ਸੀ ਪੁੱਛਣ, ਪਰ ਉਹਨਾਂ ਲੱਗਾ ਇਹਨੂੰ ਸੁਣਿਆ ਕੱਖ ਨਹੀਂ ਆ।
ਅੱਛਾ। ਹਾਂ ਹਾਂ।
ਤੇ ਮੈਂ ਵੀ ਗੱਲ ਟਾਲਤੀ ਵੀ ਛੱਡੋ ਪਰਾਂ, ਕੀ ਹਨਾ ਲੈਣਾ ਵਾ।
ਠੀਕ ਆ। ਆਹੋ। ਹਾਂ ਹਾਂ।
ਤੇ ਗੱਲ ਵੱਧਦੀ ਆ, ਪਰ ਆਂਟੀ ਵਾਸਤੇ ਗੱਲ ਚੰਗੀ ਥੋੜੀ ਆ।
ਉਹ ਯਾਰ ਚੰਗੀ ਭਲੀ ਸਿਆਣੀ ਬੈਣੀ ਉਹ ਹੈ, ਮੈਨੂੰ ਨਹੀਂ ਪਤਾ ਵੀ ਇਹਦਾ ਬੇੜਾ ਗਰਕ ਹੋਣ ਡਿਆ ਵਾ ਹੈ।
ਜੇ ਦਲਜੀਤ ਨੂੰ ਚੁੱਕਣਾ ਦਿੰਦੀ ਤੇ ਮੰਮੀ ਨੂੰ ਕਿੱਦਾਂ ਦਿੰਦੀ ਉਹ?
ਉਹੋ ਤੇ ਗੱਲ ਵਾ ਕਿ।
ਮੈਨੂੰ ਤਾਂ ਲੱਗਦਾ ਬੇੜਾ ਸਾਰਾ ਆਂਟੀ ਦਾ।
ਯਾਰ ਦੱਸਾਂ ਗੱਲ ਕੀ ਆ, ਬਾਕੀ ਗੱਲ ਇੱਕ ਹੋਰ ਹੀ ਓ, ਚਾਹ ਪੀ ਲੈਂਦੀ ਉਹ ਤੇਰੀ ਮਾਂ ਲਾਗੇ ਬਹਿ ਕੇ ਤੇ ਅੱਗ ਜਿਹੜੀ ਜਾ ਕੇ ਉਹਦੇ ਲਾਗੇ ਵੀ ਲਾਉਂਦੀ ਆ, ਦਲਜੀਤ ਲਾਗੇ ਵੀ।
ਇਹ ਦਵੱਲੇ ਕੰਮ ਚੱਲਣ ਡਿਆ ਵਾ, ਇਹ ਸਾਨੂੰ ਧਿਆਨ ਰੱਖਣਾ ਪੈਣਾ ਇਹ ਗੱਲ ਦਾ।
ਹੈਂ? ਖਿਆਲ ਯਾਰ ਉਹਨੂੰ ਕੀ ਲੋੜ ਵਾ, ਕਿਸੇ ਦਾ ਘਰ ਵੇਖ ਕੇ ਕੋਈ ਖੁਸ਼ ਵਾ ਅੱਜ ਕੱਲ੍ਹ? ਆਪਣੇ ਨਹੁੰ ਪੁੱਤ ਉੱਥੇ ਰਹਿੰਦੇ ਆ ਬਾਹਰ। ਹੈਂ?
ਪਰ ਮਾੜੀ ਗੱਲ ਵਾ ਨਾ, ਜੇ ਸਾਡੇ ਨਾਲ ਏਦਾਂ ਕਰਨਗੇ ਤੇ ਆਪਣੀ ਚੰਗੀ ਹੋਊਗੀ ਬਾਅਦ ਚ।
ਉਹੋ ਤੇ ਗੱਲ ਯਾਰ ਹੱਦ ਹੋਈ ਆ ਵੇ ਓਏ ਹੈ।
ਜਾਣਾ ਹੀ ਪੈਣਾ ਬਾਅਦ ਚ ਕੈਨੇਡਾ ਆਪਣੇ ਨਹੁੰ ਕੋਲ।
ਉਹੋ ਤੇ ਗੱਲ ਵਾ, ਉਹਨੇ ਪਸਲੀਆਂ ਦੀ ਚੰਗੀਆਂ ਬਣਨੀਆਂ ਵਾ, ਜਿੱਡੀ ਇਹਦੀ ਜ਼ਬਾਨ ਵਾ ਨਾ, ਇਹਨੇ ਗਿੱਜੀ ਗਿੱਜੀ ਨੇ ਇਹੋ ਕੰਮ ਜਾ ਕੇ ਉੱਥੇ ਕਰਨੇ ਆ।
ਉਹ ਆਪਣੇ ਘਰ ਨਹੀਂ ਕੋਈ ਕਰਦਾ, ਆਪਣੇ ਸਾਰੇ ਸਿਆਣੇ ਹੁੰਦੇ ਆ, ਦੂਜਿਆਂ ਦਾ ਪੁੱਟਦੇ ਆ।
ਹਾਂ, ਗੱਲ ਤੇ ਤੇਰੀ ਸਹੀ ਆ ਵਾਕਿਆ, ਇਹ ਤੇ ਤੇਰਾ ਮੰਨਣ ਵਾਲੀ ਗੱਲ ਆ ਮੇਰੇ।
ਪਰ ਇਹ ਗੱਲ ਆ ਡੈਡੀ ਵੀ ਜਦੋਂ ਵੀ ਆਉਣ, ਮੈਨੂੰ ਤਾਂ ਪੂਰਾ 100% ਸ਼ੱਕ ਆ ਵੀ ਆਂਟੀ ਦਾ ਹੀ ਕਸੂਰ ਆ ਸਾਰਾ, ਕਿਉਂ ਮੰਮੀ ਵੀ ਇਦਾਂ ਦੀ ਨਹੀਂ ਹੁੰਦੀ।
ਹੂੰ ਹੂੰ। ਯਾਰ ਮੈਂ ਤੈਨੂੰ ਇੱਕ ਗੱਲ ਕਹਿਣਾ ਵਾਂ, ਸਾਡੇ ਘਰੋਂ ਕਪੱਤ ਮੁੱਕਿਆ ਹੀ ਨਹੀਂ ਜਿਉਂ ਦਾ ਕੰਮ ਚਾਲੂ ਹੋਇਆ ਵਾ ਤੇ।
ਮੈਂ ਆਨਾ ਵੀ ਆਹ ਗੱਲ ਦਾ ਮਾੜਾ ਧਿਆਨ ਰੱਖ ਕੇ ਵੇਖੋ, ਸਾਰਾ ਹੱਲ ਹੋ ਜਾਊਗਾ।
ਹੈਂ? ਹੈਂ? ਯਾਰ ਮੇਰੇ ਤੇ ਦਿਮਾਗ 'ਚ ਹੀ ਗੱਲ ਹੈ ਨਹੀਂ ਤੇ ਪਰ ਇੱਕ ਗੱਲ ਹੀ ਆ।
ਉਹ ਅੱਜ ਤੇ ਮੈਂ ਕੁਦਰਤੀ ਚਲ ਗਿਆ ਉਹਨਾਂ ਤੇ, ਤੇ ਮੇਰੇ ਕੰਨੀ ਥੋੜੀ ਜਿਹੀ ਗੱਲ ਪੈ ਗਈ ਆ, ਪਰ ਉਹਨਾਂ ਮੇਰੇ ਪੈਰਾਂ ਦੀ ਮਿੱਟੀ ਨਹੀਂ ਪੈਣਤੀ।
ਹਾਂ ਹਾਂ। ਠੀਕ ਹੈ ਠੀਕ ਹੈ ਠੀਕ ਹੈ। ਤੇਰਾ ਭਲਾ ਜੀ।
ਦਲਜੀਤ ਨੂੰ ਪੁੱਛਿਆ, ਆਂਦੀ ਵੀ ਨਹੀਂ ਕੋਈ ਗੱਲ ਹੀ ਨਹੀਂ ਗੀ, ਉਹ ਵੀ ਮੁੱਕਰ ਗਈ।
ਹੈਂ?
ਉਹਨੂੰ ਮੈਂ ਬਾਅਦ ਚ ਪੁੱਛੂੰਗਾ ਨਾ।
ਓਏ ਉਹਨੂੰ ਦੱਸਾਂ, ਮੇਰੀ ਗੱਲ ਸੁਣੋ, ਇਹ ਇੱਕ ਦੂਜੇ ਨਾਲ ਤਾਂ ਨਹੀਂ ਇੱਕ ਦੂਜੇ ਦੀ ਗੱਲ ਦੱਸਦੀਆਂ ਵੀ ਮੁੜ ਕੇ ਇੱਕ ਦੂਜੇ ਨੂੰ ਰੋਜ਼ ਪਾੜ ਕੇ ਹੀ ਰੱਖਦੀ ਆ ਵੀ ਤੂੰ ਉਹਦੇ ਨਾਲ ਨਾ ਕਰੀ, ਤੂੰ ਉਹਦੇ ਨਾਲ ਨਾ ਗੱਲ ਕਰੀ।
ਮੈਂ ਇਹਦਾ ਨਾ ਹੁਣ ਕੱਲੀ ਨੂੰ ਪੁੱਛਦਾ ਵਾਂ ਨਾ ਜਾ ਕੇ ਕਿ ਤੂੰ ਉਦੋਂ ਤੇ ਮੁੱਕਰ ਗਈ ਆ, ਪਰ ਮੈਂ ਸੁਣ ਸਭ ਲਿਆ ਵਾ।
ਆਹੋ। ਆਹੋ, ਉਹੋ ਤੇ ਗੱਲ ਵਾ।
ਹੁਣ ਦੱਸ ਮੈਨੂੰ ਵੀ ਕੀ ਆਂਦੀ ਸੀ ਆਂਟੀ।
ਮੈਂ ਕਹਿੰਦਾ ਵਾ ਹੱਦ ਹੋਈ ਹੈ ਤੁਹਾਨੂੰ ਲੈ ਵੀ ਤੂੰ ਤੇ ਗੱਲ ਦੱਸੀ, ਮੇਰਾ ਝਬੱਕਾ ਨਿਕਲ ਗਿਆ ਵਾ ਤੇ। ਪਰ ਇੱਕ ਗੱਲ ਹੈਗੀ ਓ, ਮੈਂ ਨਾ ਗੁਰਜਿੰਦਰ ਨੂੰ ਗੱਲ ਦੱਸ ਦੇਣੀ ਓ, ਭਰਾ ਆੜਾ ਘਰ 'ਚ ਗਲਾ ਜਿਹਾ ਰੱਖਿਆ ਨਾ ਦਰਵਾਜ਼ਾ ਜਿਹਾ, ਇਹ ਬੰਦ ਕਰ ਦੋ।
ਉਹ ਨਹੀਂ ਨਹੀਂ, ਤੁਸੀਂ ਅੰਕਲ ਨੂੰ ਅਜੇ ਕੁਛ ਨਾ ਕਿਹੋ ਅਜੇ।
ਮੇਰੀ ਸੁਣ ਲਾ ਗੱਲ, ਕੋਈ ਨੁਕਸਾਨ ਹੋ ਗਿਆ ਤੇ ਫੇਰ ਕਿਆ ਗੱਲ ਕਰਾਂਗੇ?
ਮੇਰੀ ਗੱਲ ਸੁਣੋ, ਪੱਕਾ ਸਬੂਤ ਹੋਈ ਹੈ ਸਾਡੇ ਕੋਲ।
ਗੱਲ ਮੇਰੀ ਗੱਲ ਸੁਣ ਲਾ, ਇੱਕ ਬੰਦਾ ਛੱਡਿਆ ਸਾਡਾ ਘਰ ਬਾਝਿਆ, ਹੋਰ ਕੀ ਚਾਹੀਦਾ?
ਪਤਾ ਗੱਲ ਕੀ ਆ, ਜੇ ਆਂਟੀ ਬੁਰੀ ਆ ਤੇ ਅੰਕਲ ਚੰਗਾ ਵਾ, ਉਹ ਸਾਡੇ 50 ਕੰਮ ਆਉਂਦਾ ਵਾ। ਉਹਨੇ ਪਰ ਹੁਣ ਜੇ ਕਿਹਾ ਨਾ ਗੱਲ, ਉਹਨੇ ਕਰਨਾ ਗੁੱਸਾ।
ਹੂੰ ਹੂੰ।
ਠੀਕ ਆ ਨਾ?
ਤੁਸੀਂ ਹੁਣ ਕੁਛ ਨਾ ਕਿਹੋ ਉਹਨਾਂ ਨੂੰ।
ਹੁਣ ਦੱਸ ਫਿਰ ਕੀ ਕੀਤਾ ਜਾਵੇ ਹਾਲੇ ਦਾ?
ਕਰਨਾ ਇਹ ਆ ਵੀ ਹੁਣ ਧਿਆਨ ਰੱਖੀਏ, ਨਿਗਾਹ ਰੱਖੀਏ ਪੂਰੀ, ਹਨਾ।
ਹਾਂ ਹਾਂ ਹਾਂ, ਘਰ ਬਜਣਾ ਤਾਂ ਹੀ ਓ।
ਹਾਂ
ਉਹ ਮੈਂ ਆਂਦਾ ਸੀ ਕਲਾ ਹੁੰਦੀ ਕੋਈ ਮਹੀਨੇ ਖੰਡ ਦੀ, ਕੋਈ ਦਿਹਾੜੀ ਡੰਗ ਦੀ, ਪਰ ਆਹ ਤੇ ਨਿੱਤ ਦਾ ਕੰਮ ਹੋ ਗਿਆ, ਜਦੋਂ ਹੀ ਆਉਂਦੀ ਉਦੋਂ ਕੋਈ ਨਾ ਕੋਈ ਖੁੱਤ ਛਿੜ ਜਾਂਦੀ ਸਾਡੇ ਘਰ ਯਾਰ।
ਨਹੀਂ, ਇਹ ਗੱਲ ਲੱਭਣੀ ਪੈਣੀ ਆ ਬਾਪੂ, ਏਦਾਂ ਗੱਲ ਨਹੀਂ ਕੀ ਬਣਨੀ।
ਹੈਂ, ਕਿੱਡੀ ਸ਼ਰਮਨਾਕ ਗੱਲ ਆ, ਵੇਖੋ ਗੁਆਂਢ ਮੱਥਾ।
ਹੁਣ ਮੰਮੀ ਨੂੰ ਨਾ ਪੁੱਛਿਓ, ਨਾ ਕੋਈ ਗੱਲ ਕਰਿਓ, ਬਸ ਇਹ ਕਿ ਨਿਗਾਹ ਰੱਖੋ ਹਰ ਗੱਲ ਤੇ, ਨਿਗਾਹ ਰੱਖੋ ਬਸ।
ਉਹ ਮੈਂ ਇਹਨੂੰ ਕੁਆ ਕੇ ਲੈਣਾ ਬਲਾ ਨੂੰ, ਮੇਰਾ ਤਾਂ ਜੀ ਕਰਦਾ ਨਾ ਮਾਂ ਤੇ ਦੀਆਂ ਰਗਾਂ ਘੁੱਟਾਂ ਕਿਸੇ ਵੇਲੇ।
ਚਲੋ ਕੋਈ ਗੱਲ ਨਹੀਂ ਗੀ, ਆਓ ਚੱਲੀਏ ਘਰ।
ਚੱਲ ਠੀਕ ਆ, ਠੀਕ ਆ।
ਆ ਨਵਾਂ ਔਂਤਰਾ ਪੁਆੜਾ ਪਿਆ ਵਾ, ਕੱਪੜੇ ਵੀ ਇਹਦੇ ਮੈਨੂੰ ਧੋਣੇ ਪੈਂਦੇ ਆ। ਆਖੇ ਜੀ ਨੇ ਪਾਣੀ 'ਚ ਹੱਥ ਨਹੀਂ ਪਾਉਣਾ, ਮੈਂ ਕੀ ਕਰਾਂ, ਮੇਰੇ ਵਾਸਤੇ ਪੁਆੜਾ ਔਂਤਰਾ। ਹਾਂ,
ਮੇਰੀ ਗੱਲ ਸੁਣ, ਆ ਪ੍ਰਭ ਕਿੱਧਰ ਆਉਂਦੀ ਆ?
ਪ੍ਰਭ ਨੇ ਕਿੱਧਰ ਆਉਣਾ ਸੀਗਾ, ਹੁਣ ਤੁਹਾਡੀ ਵਾਰੀ ਆ ਗਈ ਆ।
ਹੈਂ,
ਉਹ ਵਿਚਾਰੀ ਆਈ ਤੁਹਾਡੀ ਨੂੰਹ ਦਾ ਪਤਾ ਲੈਣ, ਹੋਰ ਮੈਨੂੰ ਮਿਲਤ ਨਹੀਂ ਆਈ।
ਨਹੁੰ ਦਾ ਪਤਾ ਲੈਣਾ ਹੀ ਮੈਨੂੰ ਦੱਸਤਾ ਸੰਨੀ ਨੇ ਸਭ ਕੁਝ, ਜਿੱਧਰ ਪਤਾ ਲੈਣ ਆਉਂਦੀ ਆ।
ਕੀ ਦੱਸਿਆ ਤੁਹਾਨੂੰ ਸਨੀ ਨੇ?
ਕੀ ਦੱਸਿਆ ਇੱਥੇ? ਉਹ ਨਾ ਉਹ ਯਾਰ ਨੂੰ ਹੱਥ ਮਾਰੋ, ਕੋਈ ਸ਼ਰਮ ਕਰੋ ਗੱਲ ਕਰਨ ਲੱਗਿਆ।
ਮੈਨੂੰ ਤਾਂ ਕੁਛ ਦੱਸਿਆ ਨਹੀਂ। ਹੱਦ ਹੋ ਗਈ ਆ, ਗੱਲ ਦਾ ਪਤਾ ਤਾਂ ਲੱਗੇ ਵੀ ਗੱਲ ਹੋਈ ਕੀ ਆ।
ਇਹ ਤੈਨੂੰ ਵੱਖ ਉਹਨੂੰ ਵੱਖ, ਇਹ ਦੇਂਦੀ ਚੁੱਕਣਾ
ਕੀ ਦੱਸਤਾ ਸਨੀ ਨੇ ਤੁਹਾਨੂੰ? ਆ ਵੇਖਿਆ ਹੀ, ਨਵੀਂ ਤਾਜੀ ਹੋਰ ਦੱਸਤੀ, ਮੈਨੂੰ ਤਾਂ ਕੋਈ ਚੁੱਕਣ ਦਿੱਤੀ ਉਹਨੇ। ਉਹ ਤੇ ਆਂਦੀ ਤੇਰੀ ਨੂੰਹ ਦਾ ਪਤਾ ਲੱਗਾ, ਹੱਥ ਸੜ ਗਿਆ, ਮੈਂ ਪਤਾ ਲੈਣ ਆਈ ਆ।
ਬਣਾ ਦਿੱਤੀ ਇੱਥੇ।
ਤੇ ਪਤਾ ਲੈ ਕੇ ਉਹਦਾ ਮੈਂ ਚਾਹ ਬਣਾਦੀ, ਚਾਹ ਪੀ ਕੇ ਉਹ ਚਲ ਗਈ ਆ।
ਮੈਨੂੰ ਪਤਾ ਜਿਹੜੀ ਚਾਹ ਪੀਣ ਆਉਂਦੀ ਆ, ਤੂੰ ਨਾ ਗੱਲਾਂ ਤੇ ਇਹਦੇ ਪਰਦੇ ਨਾ ਪਾਇਆ ਕਰ।
ਨਹੀਂ ਗੱਲ ਕੀ ਹੋ ਗਈ, ਡੱਬਰ ਨੂੰ ਚੜਿਆ ਸਿਰ ਨੂੰ ਹੈ?
ਲੂ ਚੜਿਆ ਸਿਰ ਨੂੰ ਇੱਥੇ। ਮੇਰੀ ਸੁਣ ਲੈ ਗੱਲ, ਆਪਣਾ ਨਾ ਘਰ ਵੱਲ ਖਿਆਲ ਰੱਖੋ, ਕਿਤਨਾ ਚਲਾਉਣਾ, ਤਰੱਕੀ ਕਿਤਨਾ ਕਰਨੀ ਹੈ, ਠੀਕ ਆ?
ਗੱਲ ਦੱਸੋ ਮੈਨੂੰ। ਤਰੱਕੀ ਵਾਲੀ ਧਿਆਨ ਵਾ, ਠੀਕ ਵਾ ਨਾ?
24 ਘੰਟੇ ਐਉਂ ਤੇ ਜਾਉਂ ਤੋਂ ਫਲਾਣੀ ਨੀ ਚੰਗੀ, ਉਹ ਨੀ ਚੰਗੀ।
ਨਹੀਂ ਪ੍ਰਭ ਨੇ ਗੋਲੀ ਕੀ ਮਾਰੀ ਆ, ਦੱਸੋ ਮੈਨੂੰ।
ਉਹ ਪ੍ਰਭ ਆਪਣੇ ਘਰ ਚੰਗੀ ਭਲੀ ਆ,
ਤੇ ਕੀ ਕਹਿ ਗਈ ਆ ਤੁਹਾਨੂੰ ਉਹ?
ਉਹਦੀ ਨੂੰਹ ਬਾਹਰ ਰਹਿੰਦੀ ਹੈ, ਪੁੱਤ ਉਹਦਾ ਬਾਹਰ ਰਹਿੰਦਾ, ਉਹਦਾ ਆਪਣਾ ਚੰਗਾ ਭਲਾ ਤੇ ਉਹਨੇ ਕਿਸੇ ਦਾ ਗੱਲ ਨਹੀਂ ਰਹਿਣ ਦੇਣਾ।
ਮੈਨੂੰ ਤਾਂ ਇਹ ਤਾਂ ਕਿ ਵਿਚਲੀ ਗੱਲ ਦੀ ਸਮਝ ਨਹੀਂ ਆਈ ਵੀ ਗੱਲ ਕਰਕੇ ਕੀ ਗਈ ਆ।
ਗੱਲ ਕਰਕੇ ਗਈ ਇੱਥੇ,
ਮੈਨੂੰ ਗੱਲ ਤੇ ਦੱਸੋ, ਮੇਰੇ ਤੇ ਪੱਲੇ ਪਾਓ ਕੁਛ।
ਤੇਰੇ ਪੱਲੇ ਪਾਓ ਇੱਥੇ।
ਹੱਦ ਹੀ ਹੋਈ ਤੁਹਾਡੇ ਵਾਲੀ, ਬਿਨਾਂ ਵਜ੍ਹਾ ਤੋਂ ਦੁਆਲੇ ਹੋ ਜਾਂਦੇ ਆਣ ਕੇ।
ਪਰ ਮੇਰੀ ਸੁਣ ਲੈ ਗੱਲ, ਤੋਂ ਇਹਦੀ ਭੋਲੀ ਹੈ ਨਹੀਂ ਕਿ ਜਿਹਦੀ ਤੂੰ ਸਮਝਣ ਨਹੀਂ ਆਪਣੇ ਆਪ ਨੂੰ। ਹੈਂ,
ਮੇਰੇ ਨਾਲ ਤਾਂ ਉਹਨੇ ਕੋਈ ਗੱਲ ਨਹੀਂ ਕੀਤੀ, ਜੇ ਤੁਹਾਡੇ ਨਾਲ ਕੋਈ ਕੀਤੀ ਆ ਤਾਂ ਉਹ ਦੱਸੋ ਮੈਨੂੰ।
ਉਹ ਜਦੋਂ ਕੱਲ ਕਦੇ ਗੱਲ ਡਈ ਨਾ ਕਰਨ, ਸੰਨੀ ਨੇ ਕਿਤੇ ਉੱਤੋਂ ਜਾ ਕੇ ਫੜ ਲਈ ਪ੍ਰਭ ਨੂੰ।
ਦਲਜੀਤ ਨਾਲ ਗੱਲਾਂ ਕਰਦੀ ਸੀ?
ਹੋਰ
ਅੱਛਾ, ਕੀ ਆਂਦੀ ਸੀਗੀ?
10,000 ਕੋ ਆਂਦੀ ਹੋਊ ਤੈਨੂੰ ਤਾਂ ਮੇਰੇ ਨਾਲ ਗੱਲ ਕੀਤੀ ਆ
ਵੇਖ ਲਓ ਮੁੰਡਾ ਤੁਹਾਡਾ ਕਿੱਡਾ ਚਲਾਕ ਵਾ।
ਵੀ ਘਰ ਉਹਨੇ ਸਾਡਾ, ਮੈਨੂੰ ਕਹਿੰਦਾ ਪਾਪਾ ਉਹਨੇ ਘਰ ਸਾਡਾ ਪੁੱਟ ਦੇਣਾ।
ਮੇਰੇ ਨਾਲ ਤਾਂ ਉਹਨੇ ਗੱਲ ਹੀ ਕੋਈ ਨਹੀਂ ਕੀਤੀ, ਮੈਨੂੰ ਦੱਸਦਾ ਜੇ ਕੋਈ ਗੱਲ ਹੀ ਤੇ।
ਗੱਲ ਨਹੀਂ ਕੀਤੀ ਤੇਰੇ ਨਾਲ। ਕੀ ਹੁੰਦਾ ਨਾ, ਗੱਲ ਦਾ ਅਸਰ ਕਰ ਲਾ, ਨਹੀਂ ਤੇ ਪਛਤਾਏਂਗੀ। ਤੈਨੂੰ ਮੈਂ ਦੱਸਾਂ ਗੱਲ, ਮੁੜ ਕੇ ਤੇਰੇ ਗਿਆ ਨਾ ਅੱਖਾਂ 'ਚ ਘਸੁੰਨ ਦੇ ਦੇ ਰੋਂਦੀਆਂ ਹੁੰਦੀਆਂ ਵਾਂ। ਕਰਦੀ ਕੀ ਫਿਰਦੀ ਐ। ਚੱਲ।
ਕਿਹੜੀ ਗੱਲ ਕਰ ਗਈ ਆ ਪ੍ਰਭ, ਮੈਨੂੰ ਤੇ ਇਹ ਸਮਝ ਆਉਣ ਡਈ। ਉਹ ਮੇਰੀ ਨੂੰਹ ਨੂੰ ਚੁੱਕਣ ਆਈ ਸੀਗੀ।
ਪਰ ਮੇਰੇ ਨਾਲ ਤੇ ਹੋਰ ਗੱਲਾਂ ਕਰਦੀ ਆ। ਪਤਾ ਨਹੀਂ, ਪਰ ਮੈਨੂੰ ਯਕੀਨ ਜਿਹਾ ਨਹੀਂ ਆਉਣ ਡਿਆ। ਹੋ ਸਕਦਾ ਪਿਓ ਪੁੱਤਾਂ ਦਾ ਪਲਾਨ ਹੋਵੇ ਵੀ ਪ੍ਰਭ ਦਾ ਆਉਣਾ ਜਾਣਾ ਹਟਾ ਦਿੰਨੇ ਆ ਤੇ ਮੁੜ ਕੇ ਕਿਹਦੇ ਨਾਲ ਗੱਲਾਂ ਕਰੂਗੀ। ਮੈਂ ਨਹੀਂ ਮੰਨਦੀ ਇਹਨਾਂ ਦੀਆਂ ਗੱਲਾਂ ਨੂੰ। ਪ੍ਰਭ ਨੇ ਇਹਦੇ ਨਾਲ ਕੋਈ ਗੱਲਾਂ ਕਰਨੀਆਂ ਵਾ? ਉਹ ਤਾਂ ਸਾਰੀਆਂ ਗੱਲਾਂ ਮੇਰੇ ਨਾਲ ਕਰਦੀ ਆ। ਐਵੇਂ ਮਾਰਦੇ ਰਹਿੰਦੇ ਆ। ਮੈਂ ਨਹੀਂ ਅਸਰ ਕਰਦੀ ਇਹਨਾਂ ਦੀ ਗੱਲ ਦਾ। ਹਾਂ, ਏਦਾਂ ਕਰਦੀ ਆ, ਦਲਜੀਤ ਨੂੰ ਜਾ ਕੇ ਪੁੱਛਣੀ ਆ ਵੀ ਪ੍ਰਭ ਤੇਰੇ ਨਾਲ ਕੀ ਗੱਲਾਂ ਕਰਕੇ ਗਈ ਆ, ਫੇਰ ਹੀ ਪਤਾ ਲੱਗੂਗਾ ਮੈਨੂੰ। ਇਹ ਤੇ ਪਿਓ ਪੁੱਤ ਹਮੇਸ਼ਾ ਚਾਹੁੰਦੇ ਆ ਵੀ ਪ੍ਰਭ ਸਾਡੇ ਘਰ ਨਾ ਆਵੇ। ਇਹਨੂੰ ਪੁੱਛਣੀ ਮਹਾਰਾਣੀ ਨੂੰ ਜਾ ਕੇ ਕਿੱਦਾਂ ਬੈਠੀ ਅੰਦਰ। ਨਾ ਮੇਰੀ ਗੱਲ ਸੁਣ, ਇੱਕ ਪਾਸੇ ਤੂੰ ਕਹਿੰਦੀ ਮੇਰੇ ਹੱਥ ਤੇ ਪੀੜ ਬੜੀ ਹੁੰਦੀ ਆ, ਦੂਜੇ ਪਾਸੇ ਤੂੰ ਫੋਨ ਫੜ ਕੇ ਬੈਠੀ ਆ।
ਹਾਂਜੀ ਮੰਮੀ ਜੀ। ਮੰਮੀ ਜੀ, ਮੈਂ ਤੇ ਹੁਣੇ ਹੀ ਆਣ ਕੇ ਬੈਠੀ ਸੀ ਫੋਨ ਫੜ ਕੇ।
ਚੱਲ ਉਹ ਤਾਂ ਮੈਨੂੰ ਪਤਾ ਹੀ ਆ ਹੁਣੇ ਬੈਠੀ ਆ ਕਦੋਂ ਦੀ ਬੈਠੀ ਆ। ਮੈਨੂੰ ਇੱਕ ਗੱਲ ਦੱਸ, ਕੱਲ ਜਦੋਂ, ਚੱਲ ਬਹਿ ਕੇ ਪੁੱਛ ਲੈਨੀ ਆ, ਕੱਲ ਜਦੋਂ ਪ੍ਰਭ ਆਈ ਸੀਗੀ ਤੇ ਤੇਰੇ ਕਮਰੇ 'ਚ ਵੀ ਤੇਰਾ ਪਤਾ ਲੈਣ ਆਈ ਸੀ ਨਾ, ਤੇ ਕੀ ਕਹਿੰਦੀ ਸੀ ਤੈਨੂੰ?
ਬਹਿ ਜਾਓ ਤੁਸੀਂ। ਹਾਂਜੀ। ਹਾਂਜੀ ਹਾਂਜੀ, ਆਏ ਸੀ। ਕੁਛ ਨੀ ਕਿਹਾ ਉਹਨਾਂ ਨੇ ਮੈਨੂੰ।
ਕੁਛ ਨਹੀਂ ਕਿਹਾ? ਜੇ ਕੁਛ ਕਹਿੰਦੀ ਆ ਨਾ ਤੇ ਮੈਨੂੰ ਦੱਸ ਦੇ।
ਨਹੀਂ ਨਹੀਂ, ਉਹ ਮੇਰੇ ਤੇ ਹਾਲ ਪੁੱਛਣ ਆਏ, ਉਹਨਾਂ ਨੇ ਮੈਨੂੰ ਕੀ ਕਹਿਣਾ ਸੀ।
ਵੇਖ ਪੁੱਤ, ਮੇਰੀ ਗੱਲ ਸੁਣ, ਜੇ ਮੈਨੂੰ ਬਾਅਦ ਵਿੱਚ ਪਤਾ ਲੱਗਾ ਨਾ ਤੇ ਫੇਰ ਵੇਖੀ, ਫੇਰ ਮੇਰੇ ਤੋਂ ਬੁਰਾ ਕੋਈ ਨਹੀਂ ਹੋ।
ਮੰਮੀ ਜੀ, ਉਹਨਾਂ ਨੇ ਮੈਨੂੰ ਕੁਛ ਨੀ ਕਿਹਾ ਹੈਗਾ।
ਚੱਲ ਚੰਗੀ ਗੱਲ ਆ, ਨਾ ਹੀ ਕਿਹਾ ਹੋਵੇ ਤੇ ਚੰਗੀ ਗੱਲ ਆ। ਤੇ ਜੇ ਕੋਈ ਚੁੱਕਣਾ ਚੱਕਣਾ ਤੈਨੂੰ ਦਿੰਦੀ ਆ ਨਾ ਜਾਂ ਕੋਈ ਗੱਲ ਕਰਦੀ ਆ ਤੇਰੇ ਨਾਲ ਤੇ ਮੈਨੂੰ ਹੁਣ ਹੁਣ ਦੱਸ ਦੇ।
ਨਹੀਂ ਨਹੀਂ, ਉਹਨਾਂ ਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ।
ਚੱਲ ਮੰਨ ਲੈਨੀ ਆ। ਤੇ ਫਿਰ ਸਨੀ ਜਾ ਕੇ ਕਹਿੰਦਾ ਸੀ ਤੇਰੇ ਪਿਓ ਨੂੰ ਵੀ ਪ੍ਰਭ ਆਂਟੀ ਗੱਲਾਂ ਕਰਨ ਡਈ, ਹੁਣ ਤੋਂ ਫੜ ਲਈ ਜਾ ਕੇ, ਉਹਨੇ ਕੀ ਸੁਣਿਆ ਫਿਰ?
ਉਹਨਾਂ ਨੇ ਵੀ ਕਿਹਾ ਸੀ ਮੈਨੂੰ, ਉਹਨਾਂ ਨੂੰ ਗਲਤੀ ਲੱਗ ਗਈ ਹੋਈ।
ਗਲਤੀ ਲੱਗ ਗਈ ਸੀਗੀ। ਤੇਰਾ ਪਿਓ ਤਾਂ ਅੱਗੇ ਪ੍ਰਭ ਦੇ ਪੇਸ਼ ਪਿਆ ਰਹਿੰਦਾ ਵਾ ਵੀ ਪ੍ਰਭ ਹਰੇ ਮੇਰੇ ਨਾਲ ਕੀ ਗੱਲਾਂ ਕਰਦੀ ਆ।
ਆਂਟੀ ਆਂਟੀ ਦੇ ਸਾਹਮਣੇ ਗੁਸ਼ਰਨ ਨੇ ਉਹਨਾਂ ਨਾਲ ਗੱਲ ਕੀਤੀ ਸੀ ਤੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਆਂਟੀ ਨੇ ਮੇਰੇ ਨਾਲ ਏਦਾਂ ਦੀ ਕੋਈ ਗੱਲ ਨਹੀਂ ਕੀਤੀ ਹੈਗੀ, ਤੁਹਾਨੂੰ ਗਲਤੀ ਲੱਗੀ ਹੋਣੀ।
ਉਹ ਤੇ ਮੈਂ ਆਖਾਂ ਵੀ ਉਹਨੂੰ ਕੀ ਲੋੜ ਪਈ ਹੈ ਵਿਚਾਰੀ ਨੂੰ ਗੱਲਾਂ ਕਰਨ ਦੀ ਤੇਰੇ ਨਾਲ? ਜੇ ਉਹ ਆ ਹੀ ਜਾਂਦੀ ਸਾਡੇ ਘਰ ਤੇ ਬੜੀ ਚੁੱਭਦੀ ਪਿਓ ਪੁੱਤਾਂ ਨੂੰ ਹੈ। ਇਹ ਤਾਂ ਸੱਚੀ ਗੱਲ ਆਪ ਹੀ ਕਰਾ ਦਿੰਦੇ ਆ ਵੀ ਹਟ ਜਾਵੇ ਕਿਸੇ ਤਰ੍ਹਾਂ ਸਾਡੇ ਘਰ ਆਉਣੋਂ। ਦੱਸ ਉਹ ਮੈਨੂੰ ਕੀ ਕਹਿਣ ਡਈ ਆ ਭਲਾ? ਤੇ ਹੁਣ ਰਹਿੰਦਾ ਖੁੰਦਾ ਇਲਜ਼ਾਮ ਇਹ ਲਾਤਾ ਕਿ ਦਲਜੀਤ ਨੂੰ ਵੀ ਚੁੱਕਣ ਡਈ ਆ। ਇਹਨਾਂ ਪਿਓ ਪੁੱਤਾਂ ਦਾ ਇਰਾਦਾ ਇਹ ਹੋਣਾ ਵਾ ਵੀ ਇਹਨੂੰ ਆਖਾਂਗੇ ਤੇ ਪ੍ਰਭ ਦਾ ਆਉਣਾ ਜਾਣਾ ਕਰੂਗੀ ਬੰਦ। ਇਹ ਤਾਂ ਨਹੀਂ ਕੰਮ ਹੋਣਾ। ਠੀਕ ਵਾ ਨਾ?
ਹਾਂਜੀ ਹਾਂਜੀ।
ਆਹੋ, ਤੇ ਕਿੰਨਾ ਕੁ ਹੱਥ ਹੁਣ ਠੀਕ ਹੋਇਆ ਕਿ ਨਹੀਂ ਹੋਇਆ ਜੇ?
ਠੀਕ ਆ ਅੱਗੇ ਨਾਲੋਂ।
ਆ ਥੋੜਾ ਬਹੁਤਾ ਪੁੱਤ ਕਰ ਲਿਆ ਕਰ, ਮੇਰੇ ਕੋਲ ਇੰਨਾ ਕੰਮ ਨਹੀਂ ਹੁੰਦਾ।
ਨਹੀਂ, ਕੋਈ ਨਹੀਂ, ਮੈਂ ਕਰ ਲੈਂਦੀ।
ਹਾਂ, ਮੈਂ ਕੀ ਕਰਾਂ ਕੱਲੀ ਸਾਰਾ ਦਿਨ ਫਾਹੇ ਲੱਗੀ ਰਹਿੰਦੀ ਆ ਮੈਂ। ਠੀਕ ਵਾ ਨਾ?
ਠੀਕ ਹੈ, ਠੀਕ। ਅੱਜ ਬੜਾ ਪੁੱਤ ਪੁੱਤ ਕਰਨ ਡਈ, ਅੱਗੇ ਪਿੱਛੇ ਕਦੀ ਪੁੱਤ ਦਾ ਚੇਤਾ ਨਹੀਂ ਆਇਆ। ਪ੍ਰਭ ਆਂਟੀ ਵੈਸੇ ਸਹੀ ਗੱਲ ਕਹਿੰਦੇ ਸੀ ਜੋ ਵੀ ਕਹਿੰਦੇ ਸੀ, ਮੈਨੂੰ ਉਹਨਾਂ ਦੀ ਗੱਲ ਤੇ ਗੌਰ ਕਰਨਾ ਚਾਹੀਦਾ ਵਾ।
ਚੱਲ ਬਈਆਂ ਦੀ ਚਾਹ ਵੀ ਬਣ ਗਈ ਆ। ਅੰਤਰੇ ਸਾਰੇ ਕੰਮ ਨਿੱਕੇ ਮੋਟੇ ਸਾਰੇ ਮੈਨੂੰ ਹੀ ਕਰਨੇ ਪੈਂਦੇ ਆ। ਮਹਾਰਾਣੀ ਹੱਥਾਂ ਨੂੰ ਲੈ ਕੇ ਤੇ ਫੋਨ ਤੇ ਟੱਚ ਟੱਚ ਕਰਦੀ ਰਹਿੰਦੀ ਸਾਰਾ ਦਿਨ, ਉਦੋਂ ਇਹਦਾ ਹੱਥ ਦੁਖਦਾ। ਏਦਾਂ ਕਰਦੀ ਆ, ਇਹਨੂੰ ਭਿੰਡੀਆਂ ਤੋੜਨ ਘੱਲਣੀ ਆ, ਸਾਰਾ ਦਿਨ ਮੰਜੇ ਤੋੜਦੀ ਰਹਿੰਦੀ ਆ। ਆਪੇ ਤੋੜ ਕੇ ਲਿਆਉਂਗੀ, ਇਹਨੂੰ ਕੀ ਹੋਇਆ ਵਾ? ਦਲਜੀਤ,
ਹਾਂਜੀ ਮੰਮੀ ਜੀ।
ਇੱਧਰ ਆ। ਹਾਂ,
ਆਈ।
ਹਾਂਜੀ।
ਓਏ ਆ ਮੇਰਾ ਪੁੱਤ, ਪਤਾ ਕੀ ਗੱਲ ਵਾ, ਸਾਰਾ ਦਿਨ ਕੰਮ 'ਚ ਮੇਰੀ ਮੱਤ ਮਾਰੀ ਰਹਿੰਦੀ ਆ।
ਹਾਂਜੀ, ਹਾਂਜੀ।
ਹੁਣ ਆਰਡਰ ਕਰਤਾ ਵੀ ਭਈਆਂ ਵਾਸਤੇ ਚਾਹ ਬਣਾ, ਉਹ ਵੀ ਧਰੀ ਆ ਹੁਣ ਮੈਂ, ਠੀਕ ਵਾ ਨਾ? ਤੇ ਸਬਜ਼ੀ ਬਣ ਗਈ ਆ। ਤੇ ਹੁਣ ਏਦਾਂ ਕਰ, ਸਵੇਰ ਵਾਸਤੇ ਨਾ ਭਿੰਡੀਆਂ ਚਾਹੀਦੀਆਂ, ਤੇ ਜਾ ਮੇਰਾ ਪੁੱਤ ਜਾ ਕੇ ਤੇ ਭਿੰਡੀਆਂ ਤੋੜ ਲਿਆ।
ਮੰਮੀ ਜੀ, ਮੈਂ ਕਿੱਦਾਂ ਤੋੜ ਕੇ ਲਿਆਉਂਗੀ? ਮੇਰਾ ਤੇ ਹੱਥ ਪੀੜ ਕਰਦਾ ਹੈ।
ਤੇ ਫੋਨ ਚਲਾਉਂਦੇ ਨੇ ਹੱਥ ਤੇਰਾ ਪੀੜ ਕਰਦਾ? ਆ ਲੈ ਫੜ ਛਿੱਕੂ ਤੇ ਭਿੰਡੀਆਂ ਤੋੜ ਕੇ ਲਿਆ, ਬਹਾਨੇ ਨਾ ਬਹੁਤੇ ਮਾਰਿਆ ਕਰ।
ਚਲੋ ਮੈਂ ਲੈ ਆਉਂਦੀ।
ਠੀਕ ਵਾ ਨਾ? ਚੱਲ ਮੰਨਿਆ ਆਟਾ ਨਹੀਂ ਗੁੰਨਿਆ ਜਾਂਦਾ ਤੇਰੇ ਕੋਲ, ਹਨਾ? ਉਹ ਕੱਪੜੇ ਨੀ ਧੋਤੇ ਤੇਰੇ ਕੋਲ, ਤੇ ਨਿੱਕੇ ਮੋਟੇ ਕੰਮ ਤੇ ਬੰਦਾ ਕਰ ਹੀ ਸਕਦਾ ਵਾ। ਕਿੱਦਾਂ ਬਹਾਨੇਬਾਜ਼ੀ, ਕਿੱਦਾਂ ਬਹਾਨੇ ਲੱਭਦੀ ਫਿਰਦੀ ਐ ਇਹ। ਹੱਦ ਹੀ ਹੋਈ ਇਹਦੇ ਵਾਲੀ। ਇਹਨੂੰ ਹੁਣ ਏਦਾਂ ਹੀ ਫਾਹੇ ਲਾ ਕੇ ਰੱਖਣਾ ਮੈਂ।
ਸਮਝ ਤੇ ਮੈਨੂੰ ਹੋਣ ਲੱਗੀ ਆ ਕਿ ਪੁੱਤ ਪੁੱਤ ਕਿਉਂ ਹੋਣ ਡਿਆ ਵਾ, ਆਪਣੀ ਲੋੜ ਨੂੰ ਪੁੱਤ ਪੁੱਤ ਹੋਣ ਡਿਆ ਵਾ।
ਯਾਰ, ਆਹ ਤੇ ਦਲਜੀਤ ਭੈਣ ਵਾ। ਤੇ ਆਹ ਹੱਥ ਤੇ ਕੀ ਬੰਨ੍ਹਿਆ ਇਹਨੇ? ਚੱਲ ਹੁਣ ਆਇਆ ਤਾਂ ਹੈਗਾ ਹੀ ਆ, ਪਤਾ ਲੈ ਹੀ ਜਾਵਾਂ। ਤੇ ਨਾਲੇ ਸੈਰਸ ਨੂੰ ਦੱਸ ਦੂੰ, ਕੀ ਪਤਾ ਉਹ ਵਿਚਾਰੇ ਨੂੰ ਪਤਾ ਕਿ ਨਹੀਂ। ਚੱਲ ਮੈਂ ਦੱਸ ਹੀ ਦਿੰਦਾ। ਸਤਿ ਸ਼੍ਰੀ ਅਕਾਲ ਭੈਣ।
ਓ ਸਤਿ ਸ਼੍ਰੀ ਅਕਾਲ, ਤੂੰ ਕਿੱਦਾਂ ਆ ਗਿਆ ਅੱਜ?
ਕੀ ਹਾਲ ਜੇ? ਠੀਕ ਜੇ?
ਵਧੀਆ, ਹਾਂ ਹਾਂ, ਵਧੀਆ ਵਧੀਆ।
ਹੋਰ ਫਿਰ ਕੀ ਕਰੀ ਜਾਂਦੇ?
ਮੈਂ ਕੁਛ ਨਹੀਂ, ਭਿੰਡੀਆਂ ਤੋੜਨ ਆਈ ਸੀ।
ਠੀਕ ਆ, ਠੀਕ ਆ। ਤੇ ਹੱਥ ਨੂੰ ਕੀ ਹੋਇਆ ਵਾ?
ਇਹ ਕੁਛ ਨਹੀਂ, ਓਦਾਂ ਹੀ ਥੋੜੀ ਜਿਹੀ ਸੱਟ ਲੱਗ ਗਈ।
ਉਹ ਕਿੱਦਾਂ ਲੱਗੀ, ਸਹੀ ਦੱਸੋ ਸਹੀ।
ਕੌਫੀ ਪੈ ਗਈ ਹੱਥ ਤੇ।
ਅੱਛਾ ਅੱਛਾ।
ਹੋਰ ਤੂੰ ਸੁਣਾ, ਘਰੇ ਕਿੱਦਾਂ, ਮਾਸੀ ਹੋਣੀ ਠੀਕ ਠਾਕ ਆ?
ਘਰੇ ਸਭ ਵਧੀਆ। ਮੈਂ ਲੰਘਣ ਡਿਆ ਇੱਥੋਂ, ਘੋੜੇ ਵਾਂਗ ਗਿਆ ਹਾਂ।
ਅੱਛਾ ਅੱਛਾ, ਠੀਕ ਆ।
ਮੈਂ ਸਾਹਮਣੇ ਭੈਣ ਖਲੋਤੀ, ਚੱਲ ਮਿਲ ਹੀ
ਚੱਲ ਵਧੀਆ, ਇਸੇ ਬਹਾਨੇ ਤੂੰ ਆ ਗਿਆ, ਓਦਾਂ ਤੂੰ ਆਉਣਾ ਕਿੱਥੋਂ?
ਹਾਂਜੀ। ਹੋਰ?
ਚੱਲ ਆ ਚੱਲੀਏ ਅੰਦਰ।
ਚਲੋ।
ਚੱਲ ਆ ਜਾ।
ਚੱਲ ਸਬਜ਼ੀ ਬਣ ਗਈ। ਭਿੰਡੀਆਂ ਤੋੜਨ ਘੱਲੀ ਸੀ ਤੇ ਹਾਂ ਕਿਹਨੂੰ ਚੁੱਕੀ ਆਉਂਦੀ ਆ ਨਾਲ। ਭਿੰਡੀਆਂ ਤਾਂ ਲੱਗਦੀਆਂ ਟੁੱਟੀਆਂ ਹੀ ਇਹਦੇ ਕੋਲ। ਆ ਨਵਾਂ ਹੀ ਆ ਕੋਈ। ਕੀ ਪਤਾ ਕਿਹੜੀ ਰਿਸ਼ਤੇਦਾਰੀ ਨਿਕਲ ਆਉਣੀ ਆ ਹੁਣ ਇਹਦੀ। ਹੁਣ ਭਰਾ ਨਹੀਂ ਆਇਆ, ਥੋੜੇ ਦਿਨ ਲੰਘ ਗਿਆ ਤੇ ਹੁਣ ਨਵਾਂ ਨੂੰਹਾਂ ਦੇ ਲਈ ਆਉਂਦੀ ਨਾਲ। ਵੇਖਦੀ ਆ ਭਲਾ ਕੌਣ ਆਏ। ਤੋੜ ਲਈਆਂ ਭਿੰਡੀਆਂ?
ਹਾਂਜੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ। ਇਹ ਕੌਣ ਆ ਪੁੱਤ?
ਇਹ ਮੇਰੀ ਮਾਸੀ ਦਾ ਮੁੰਡਾ ਮੰਮੀ ਜੀ।
ਮਾਸੀ ਦਾ ਮੁੰਡਾ?
ਹਾਂਜੀ।
ਪਹਿਲਾਂ ਤਾਂ ਕਦੇ ਵੇਖਿਆ ਨਹੀਂ ਇਹ।
ਅੱਜ ਉਹ ਲੰਘਣ ਡਿਆ ਸੀ ਤੇ ਮੈਨੂੰ ਵੇਖ ਕੇ ਤੇ ਆ ਗਿਆ।
ਅੱਛਾ, ਤੇ ਭਿੰਡੀਆਂ ਟੁੱਟੀਆਂ ਨੀ ਤੇਰੇ ਕੋਲ?
ਹਾਂ, ਮੈਂ ਫਿਰ ਇਹਨੂੰ ਲੈ ਆਈ ਨਾ ਅੰਦਰ।
ਚਲ ਜਾ ਪੁੱਤ, ਬਹਿ ਅੰਦਰ ਜਾ ਕੇ।
ਚੱਲ ਉਹਦੇ ਠੀਕ, ਮੈਂ ਲਿਆਉਣੀ ਪਾਣੀ।
ਆ ਨਵਾਂ ਹੀ ਮਾਸੀ ਦਾ ਮੁੰਡਾ ਨਿਕਲ ਆਇਆ ਜੇ ਅੱਜ, ਹੈਂ? ਹੱਦ ਹੀ ਹੋਈ ਇਹਦੇ ਵਾਲੀ। ਸਟਾਰਟ।
ਘਰ ਬਾਰ ਤੇ ਵਾਹਵਾ ਹੀ ਸੋਹਣਾ ਵਾ, ਤੇ ਲੱਗਦੇ ਹੀ ਮੈਨੂੰ ਸੌਖੇ ਹੀ ਏ। ਚਲੋ, ਭੈਣ ਸਾਡੀ ਸੌਖੀ ਰਹੂਗੀ। ਤੇ ਨਾਲੇ ਆ ਸੱਸ ਦਾ ਸੁਭਾਅ ਥੋੜਾ ਜਿਹਾ ਤੇਜ਼ ਹੀ ਲੱਗਦਾ ਮੈਨੂੰ।
ਵੇਖਾਂ ਭਿੰਡੀਆਂ ਤਾਂ ਚਾਰ ਟੁੱਟੀਆਂ ਨੇਗੀਆਂ ਤੇ ਲਿਮਕੇ ਕਿੱਦਾਂ ਖੋਲ ਖੋਲ ਪਾਉਂਦੀ ਆ। ਹੈਂ, ਇਹ ਲਿਮਕੇ ਪੀਣ ਹੀ ਆਉਂਦੀ ਇੱਥੇ ਕਿ ਮਗਰ ਤੇ ਕੁਛ ਹੈ ਨਹੀਂਗਾ। ਆਂਦੇ ਹੁਣੇ ਕੋਈ ਇਹਦੇ ਘਰ ਜਾਵਾਂਗੇ ਤੇ ਲਿਮਕਾ ਲੁਮਕਾ ਪੀ ਕੇ ਆਵਾਂਗੇ। ਹੱਦ ਹੀ ਹੋਈ ਇਹਦੇ ਵਾਲੀ। ਵੇਖਾਂ ਆਪੇ ਧਰੂਗੀ ਚਾਹ ਹੁਣ, ਮੈਂ ਵੀ ਨਹੀਂ ਆਉਣਾ।
ਲੈ ਉਹਦੀ।
ਲਿਓ, ਬਹਿ ਜਾ ਭੈਣ।
ਮੈਂ ਆਉਣੀ, ਮੈਂ ਚਾਹ ਧਰ ਆਵਾਂ, ਤੂੰ ਪੀ।
ਠੀਕ ਠੀਕ।
ਨਾ ਮੈਨੂੰ ਇੱਕ ਗੱਲ ਦੱਸ, ਉਦਾਂ ਤੇ ਕੰਮ ਕੋਈ ਤੈਨੂੰ ਆਉਂਦਾ ਨਹੀਂਗਾ, ਹੈ?
ਹਾਂਜੀ।
ਉਦਾਂ ਮੇਰਾ ਹੱਥ ਪੀੜ ਕਰਦਾ ਮੰਮੀ ਜੀ, ਤੇ ਹੁਣ ਬੜੀ ਚਾਹ ਧਰਨ ਆਈ ਆ ਦਵਾ ਦਵ। ਪਹਿਲਾਂ ਛੇਤੀ ਨਾਲ ਕੇ ਠੰਡਾ ਕੱਢ ਕੇ ਪਾ ਕੇ ਲੈ ਗਈ ਆ, ਹੁਣ ਚਾਹਾਂ ਧਰਨ ਡੈ ਪਈ ਆ। ਹੁਣ ਜਾਚ ਆ ਗਈ ਕੰਮ ਦੀ।
ਤੇ ਹੋਰ ਹੁਣ ਤੁਹਾਡਾ ਕੀ ਇਰਾਦਾ, ਆਏ ਗਏ ਨੂੰ ਪਾਣੀ ਵੀ ਨਾ ਪੁੱਛਾਂ?
ਅੱਛਾ, ਉਦਾਂ ਤੇ ਕਿਸੇ ਨੂੰ ਪੁੱਛਿਆ ਨਹੀਂ ਜਾਂਦਾ ਜਦੋਂ ਮੇਰਾ ਕੋਈ ਭੈਣ ਭਰਾ ਆ ਜਾਂਦਾ ਵਾ, ਆਪਣੇ ਆਪ ਹੀ ਬੜੀ ਉੱਡੀ ਫਿਰਨੀ ਆ।
ਕਦੋਂ ਨਹੀਂ ਪੁੱਛਿਆ ਮੈਂ ਤੁਹਾਡੇ ਭੈਣ ਭਰਾਵਾਂ ਨੂੰ, ਇਹ ਵੀ ਦੱਸੋ ਮੈਨੂੰ।
ਬੜਾ ਪੁੱਛਣੀ ਆ ਤੂੰ, ਮੈਨੂੰ ਪਤਾ ਵਾ ਤੇਰਾ ਜਿੰਨਾ ਕਿ ਤੂੰ ਪੁੱਛਣੀ ਆ, ਜਾਣਨੀ ਆ ਮੈਂ।
ਜੇ ਉਹ ਵਿਚਾਰਾ, ਮੰਮੀ ਜੀ, ਜੇ ਉਹ ਵਿਚਾਰਾ ਇੰਨੇ ਦਿਨਾਂ ਬਾਅਦ ਆ ਹੀ ਗਿਆ ਤੇ ਚਾਹ ਪਾਣੀ ਤੇ ਪੁੱਛਣਾ ਹੀ ਹੈ ਨਾ ਹੁਣ ਮੈਂ।
ਪੁੱਛ ਲਾ ਪੁੱਛ ਲਾ, ਮੁੜ ਕੇ ਜਾ ਕੇ ਮੇਰੀਆਂ ਸ਼ਿਕਾਇਤਾਂ ਨਾ ਦੀ ਚੰਗਾ ਸਨੀ ਕੋ ਵੀ ਵੇਖ ਲਓ।
ਤੁਸੀਂ ਬਣਾ ਲਓ। ਤੁਸੀਂ ਬਣਾ ਲਓ, ਮੈਂ ਬਹਿ ਜਾਂਦੀ ਜਾ ਕੇ।
ਬਹਿ ਜਾਨੀ ਆ, ਬਣਾ ਲਾ ਬਣਾ ਲਾ, ਬਥੇਰੀ ਜਾਚ ਵਾ ਤੈਨੂੰ ਆਪਣੇ ਵਾਸਤੇ, ਠੀਕ ਆ ਨਾ? ਬਣਾ ਕੇ ਤੇ ਪਿਆਲ ਚਾਵਾਂ।
ਤੁਹਾਡੇ ਬਾਅਦ ਲੈ ਉਹਦੇ ਚਾਹ ਪੀ।
ਲਿਆਓ।
ਹੋਰ ਸੁਣਾ, ਕਿੱਦਾਂ ਫਿਰ?
ਹੋਰ ਬਸ ਵਧੀਆ, ਤੁਸੀਂ ਸੁਣਾਓ? ਤੁਸੀਂ ਤੇ ਕਦੀ ਮਾਰਿਆ ਨਹੀਂ ਗੇੜਾ ਬਾਅਦ ਚੋਂ ਕੇ।
ਬਸ ਮੇਰਾ ਬੜਾ ਜੀ ਕਰਦਾ ਮਾਸੀ ਨੂੰ ਮਿਲਣ ਨੂੰ, ਪਰ ਮੇਰੇ ਕੋਲ ਆਇਆ ਹੀ ਨਹੀਂ ਜਾਂਦਾ। ਚੱਲ ਸ਼ੁਕਰ ਆ ਤੂੰ ਆਇਆ ਕਿਤੇ ਮੈਨੂੰ ਮਿਲਣ, ਤੈਨੂੰ ਮੇਰਾ ਚੇਤਾ ਆ ਗਿਆ।
ਮੈਂ ਤੇ ਲੰਘਣ ਡਿਆ ਸੀ ਕਦੇ, ਮੈਂ ਚੱਲ ਮਿਲ ਹੀ ਜਾਂਦਾ ਵਾਂ।
ਠੀਕ ਆ, ਠੀਕ। ਹੋਰ ਰਮਨ ਦਾ ਕੀ ਹਾਲ ਆ?
ਰਮਨ ਦਾ ਬਸ ਵਧੀਆ।
ਕਿੰਨਾ ਕੁ ਰਹਿ ਗਿਆ ਕੋਰਸ ਉਹਦਾ?
ਥੋੜ੍ਹਾ ਹੀ ਰਹਿ ਗਿਆ, ਸਾਲ ਤੱਕ ਰਹਿ ਗਿਆ ਬਸ।
ਠੀਕ ਆ, ਠੀਕ ਆ।
ਹਾਂਜੀ।
ਹੁਣ ਏਦਾਂ ਛੇਤੀ ਛੇਤੀ ਆ ਜਾਇਆ ਕਰ ਮੇਰੇ ਕੋਲ।
ਕੋਈ ਨਾ ਆਵਾਂਗਾ, ਮੈਂ ਤੇ ਹੁਣ ਸੈਰਸ ਆਵਾਂਗੇ ਕਿਸੇ ਦਿਨ ਦੋਵੇਂ।
ਠੀਕ ਆ, ਠੀਕ ਆ। ਹਾਂ, ਉਹ ਸੈਰਸ ਤੇ ਆਉਂਦਾ ਆ ਹੀ ਆਉਂਦਾ ਰਹਿੰਦਾ ਵਾ।
ਹਾਂ। ਜਾਂ ਫਿਰ ਮੈਂ ਮੰਮੀ ਨੂੰ ਨਾਲ ਲੈ ਕੇ ਆਊਂਗਾ।
ਰਾਤ ਰਹਿ ਪਾ ਹਾਂ ਸਗੋਂ ਅੱਜ।
ਨਹੀਂ ਨਹੀਂ, ਜਾਣਾ ਹੀ ਮੈਂ ਤਾਂ ਘੋੜੇ ਵਾਂ ਆਇਆ, ਤੈਨੂੰ ਪਹਿਲਾਂ ਦੱਸਿਆ ਸੀ ਕੰਮ ਹੀ ਮੈਨੂੰ।
ਠੀਕ ਆ, ਠੀਕ ਆ।
ਤੇ ਉਹ ਹੁਣ ਉਡੀਕਣ ਡੇ ਘਰ ਦੇ ਵੀ, ਤੇ ਮੈਂ ਘਰਦਿਆਂ ਨੂੰ ਪਤਾ ਨਹੀਂ ਇੱਥੇ ਆਇਆ ਵਾਂ।
ਠੀਕ ਆ। ਅੱਛਾ ਅੱਛਾ, ਠੀਕ ਆ।
ਹਾਂਜੀ।
ਮਾਸੀ ਨੂੰ ਨਾਲ ਲੈ ਕੇ ਆਈ ਫਿਰ ਕਿਸੇ ਦਿਨ।
ਮੈਂ ਆਊਂਗਾ ਲੈ ਕੇ, ਤੇ ਨਾਲੇ ਰਮਨ ਨੂੰ ਵੀ ਲਿਆਊਂ ਨਾਲੇ।
ਹਾਂ, ਠੀਕ ਆ, ਠੀਕ।
ਹਾਂਜੀ। ਚੱਲ ਚੰਗਾ ਭੈਣ, ਮੈਂ ਜਾਂਦਾ।
ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਗੱਲ ਕਹਿਣੀ ਆ।
ਹਾਂ ਦੱਸ।
ਸੈਰਸ ਨੂੰ ਨਾ ਦੱਸੀ ਵੀ ਮੇਰੇ ਹੱਥ ਤੇ ਸੱਟ ਲੱਗੀ ਆ।
ਕਿਉਂ?
ਉਹ ਬੜੀ ਟੈਨਸ਼ਨ ਲੈਂਦਾ ਵਾ ਫਿਰ। ਮੈਂ ਨਹੀਂ ਉਹਨੂੰ ਦੱਸਿਆ ਹੈਗਾ।
ਪਰ ਭੈਣ ਤੇਰਾ ਤੇ ਫਰਜ਼ ਆ ਦੱਸਣ ਦਾ।
ਨਹੀਂ ਨਹੀਂ, ਤੂੰ ਮੇਰਾ ਵੀਰ ਉਹਦੇ ਨਾਲ ਗੱਲ ਨਾ ਕਰੀ, ਚੰਗਾ?
ਚੱਲ ਠੀਕ ਆ, ਨਹੀਂ ਕਰਦਾ।
ਹਾਂ।
ਇਹ ਹੁਣ ਮੈਂ ਉਹਦੇ ਕੋਲ ਥੋੜ੍ਹੀ ਜਾਣਾ ਵਾ, ਹੁਣ ਮੈਂ ਸਿੱਧਾ ਘਰ ਹੀ ਜਾਣਾ ਵਾ।
ਚੱਲ ਫਿਰ ਵੀ ਮੇਰਾ ਵੀਰ ਉਹਦੇ ਨਾਲ ਗੱਲ ਨਾ ਕਰੀ, ਚੰਗਾ?
ਚੱਲ ਨਹੀਂ ਕਰਦਾ ਗੱਲ। ਚੱਲ ਚੰਗਾ ਫਿਰ, ਹਨੇਰਾ ਹੋਣ ਡਿਆ ਬਾਹਰ।
ਫਿਰ ਉਹ ਤੈਨੂੰ ਪਤਾ ਟੈਨਸ਼ਨ ਲੈ। ਹਾਂ, ਚੱਲ ਠੀਕ ਆ।
ਚੰਗਾ ਫਿਰ ਮੇਰੀ ਭੈਣ।
ਚੰਗਾ।